ਦੇ ਰਾਤ ਵਿਗੜੀ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਬਲੱਡ ਪ੍ਰੈਸ਼ਰ ਅਚਾਨਕ ਹੋਇਆ ਘਟ ਇੱਕ ਘੰਟੇ ਤੱਕ ਹਾਲਤ ਰਹੀ ਗੰਬੀਰ ਜਤਵੀਨਪੁਰ ਦੀ ਹਾਈ ਪਾਵਰ ਕਮੇਟੀ ਨੇ ਢੱਲੇਵਾਲ ਦੇ ਨਾਲ ਕੀਤੀ ਪੁਲਾਕਾਰ ਢੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਕੀਤੀ ਅਪੀਲ ਤਾਂ ਢੱਲੇਵਾਲ ਬੋਲੇ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਕਰੇ ਹੱਲ ਕੈਨੇਡਾ ਦੇ ਪੀਐਮ ਜਸਟਨ ਟ੍ਰੂਡੋ ਨੇ ਦਿੱਤਾ ਅਸਤੀਫਾ ਪਾਰਟੀ ਨੇਤਾ ਦਾ ਅਹੁਦਾ ਵੀ ਛੱਡਿਆ ਬੋਲੇ ਪਾਰਟੀ ਸੰਸਦਾਂ ਵੱਲੋਂ ਸੀ ਅਹੁਦਾ ਛੱਡਣ ਦਾ ਦਬਾਅ ਮੋੜ ਜਥੇਦਾਰ ਨੂੰ ਮਿਲੇਗਾ ਅਕਾਲੀ ਦਲ ਦਾ ਵਫਦ న్యూਸ 18 ਤੇ ਬੋਲੇ ਅਕਾਲੀ ਲੀਡਰ ਅਰਸ਼ਦੀਪ ਘਲੇਰ ਕਿ 8 ਜਨਵਰੀ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ ਮੁਲਾਕਾਤ ਦਾ ਮਿਲਿਆ ਸਮਾਂ ਪੰਜਾਬ ਰੋਡਵੇਸ ਤੇ ਪੀਆਰਟੀਸੀ ਦੇ ਕੱਚੇ ਕਰਮੀਆਂ ਦੀ ਹੜਤਾਲ ਦਾ ਅੱਜ ਦੂਜਾ ਦਿਨ ਸੀਐਮ ਰਿਹਾਈ ਸ਼ਿਕੇਰਨ ਚੰਡੀਗੜ੍ਹ ਆਉਣਗੇ ਬਲਾਜ਼ਮ ਹੜਤਾਲ ਕਾਰਨ ਆਮ ਲੋਕਾਂ ਨੂੰ ਹੋ ਰਹੀ ਹੈ ਭਾਰੀ ਪਰੇਸ਼ਾਨੀ ਮੋਹਾਲੀ ਦੇ ਪਿੰਡ ਮੋਲੀ ਦੇ ਵਿੱਚ ਦਰਦਨਾਕ ਹਾਦਸਾ ਸਿਰ ਤੇ ਗ੍ਰਿੱਲ ਵੱਜਣ ਦੇ ਕਾਰਨ 12 ਸਾਲਾ ਬੱਚੇ ਦੀ ਮੌਤ ਨਿਰਮਾਣ ਦੇ ਦੌਰਾਨ ਚਾਰ ਮੰਜ਼ਿਲਾ ਬਿਲਡਿੰਗ ਚੋਂ ਡਿੱਗੀ ਸੀ ਗ੍ਰਿੱਲ ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਹਾਦਸਾ ਮਿੱਟੀ ਦੇ ਹੇਠ ਦੱਬਣ ਦੇ ਕਾਰਨ ਇੱਕ ਮਜ਼ਦੂਰ ਦੀ ਮੌਤ ਸਿਵਰੇਜ ਜੀ ਪਾਈਪ ਪੌਂਡ ਦਾ ਚਰਿਆਸੀ ਕੰਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪਰ ਮੌਕੇ 'ਤੇ ਦਰਬਾਰ ਸਾਹਿਬ ਦੇ ਵਿੱਚ ਦੇਖਿਆ ਅਲੌਕਿਕ ਨਜ਼ਾਰਾ ਆਤਿਸ਼ਬਾਜ਼ੀਆਂ ਰੰਗ-ਬਰੰਗੀਆਂ ਦੇ ਨਾਲ ਰੰਗ-ਬਰੰਗੀਆਂ ਰੌਸ਼ਨੀਆਂ ਦਿਨਾਰੋਚਨਾਇਆ ਅਸਮਾਨ ਸੰਗਤ ਨੇ ਕੀਤੀ ਦੀਪਮਾਲਾ ਸਤਿ ਸ਼੍ਰੀ ਅਕਾਲ ਤੁਸੀਂ ਵਖਰੇ ਹੋ ਨਿਊਜ਼ ਰੇਟਨ ਪੰਜਾਬ ਮੈਂ ਪਰਮਿੰਦਰ ਸਿੰਘ ਤੇਜਾ ਸਾਰੇ ਦਰਸ਼ਕਾਂ ਦਾ ਬੁਲਟਿਨ ਸਵਾਗਤ ਹੈ ਅਸ਼ੀਸ਼ਵਾਦ ਕਰਨ ਜਾ ਰਹੇ ਹਾਂ ਕਿਸਾਨਾਂ ਦੀ ਗੁਜ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ ਦੇਰ ਰਾਤ ਅਚਾਨਕ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਗਈ ਬਲੱਡ ਪ੍ਰੈਸ਼ਰ ਅਚਾਨਕ ਘਟ ਹੋਇਆ ਇੱਕ ਘੰਟੇ ਤੱਕ ਡੱਲੇਵਾਲ ਦੀ ਹਾਲਤ ਗੰਭੀਰ ਬਣੀ ਰਹੀ ਇੱਕ ਘੰਟੇ ਤੱਕ ਬੇਹੋਸ਼ੀ ਦੀ ਹਾਲਤ ਦੇ ਵਿੱਚ ਡੱਲੇਵਾਲ ਰਹੇ ਡਾਕਟਰਾਂ ਨੇ ਹੱਥਾਂ ਪੈਰਾਂ ਦੀ ਉਸਦੇ ਬਾਅਦ ਮਾਲਿਸ਼ ਕੀਤੀ ਇੱਕ ਘੰਟੇ ਬਾਅਦ ਬਲੱਡ ਪ੍ਰੈਸ਼ਰ ਨਾਰਮਲ ਹੋਇਆ ਸਰਕਾਰੀ ਡਾਕਟਰਾਂ ਦੀ ਟੀਮ ਹੀ ਮੌਕੇ ਤੇ ਪਹੁੰਚ ਗਈ ਸੀ ਡੱਲੇਵਾਲ ਦੇ ਬੇਹੋਸ਼ੀ ਦੇ ਵਿੱਚ ਜਾਣ ਕਰਕੇ ਖਨੌਰੀ ਬਾਰਡਰ ਤੇ ਮਾਹੌਲ ਕਾਫੀ ਗੰਭੀਰ ਬਣ ਗਿਆ ਕਈ ਮਹਿਲਾਵਾਂ ਆਪਣੇ ਹੰਝੂ ਤੱਕ ਨਹੀਂ ਰੋਕ ਸਕੀਆਂ ਤਾਂ ਦੇਰਾਂ ਦਰਸਲ ਅਚਾਨਕ ਅਜਗਜੀਤ ਸਿੰਘ ਢੱਲੇਵਾਲ ਦੀ ਜੋ ਕਿਸੇਤ ਵਿਗੜ ਜਾਂਦੀ ਹੈ ਉਸਦੇ ਬਾਅਦ ਡਾਕਟਰਾਂ ਦੀ ਟੀਮ ਤੁਰੰਤ ਹਰਕਤ ਵਿੱਚ ਆਉਂਦੀ ਹੈ ਤੁਹਾਨੂੰ ਉਸ ਵੇਲੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਦੋਂ ਅਚਾਨਕ ਅਜਗਜੀਤ ਸਿੰਘ ਢੱਲੇਵਾਲ ਦਾ ਬਲੱਡ ਪ੍ਰੈਸ਼ਰ ਅਚਾਨਕ ਘੱਟ ਹੋ ਜਾਂਦਾ ਹੈ 1 ਘੰਟੇ ਤੱਕ ਢੱਲੇਵਾਲ ਦੀ ਹਾਲਤ ਗੰਭੀਰ ਬਣੀ ਰਹੀ 1 ਘੰਟੇ ਤੱਕ ਬੇਹੋਸ਼ੀ ਦੀ ਹਾਲਤ ਵਿੱਚ ਢੱਲੇਵਾਲ ਰਹੇ ਤਾਂ ਡਾਕਟਰਾਂ ਨੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ 1 ਘੰਟੇ ਬਾਅਦ ਹਾਲਾਂਕਿ ਬਲੱਡ ਪ੍ਰੈਸ਼ਰ ਉਸਦੇ ਬਾਅਦ ਨੋਰਮਲ ਹੋ ਗਿਆ ਆ ਸਰਕਾਰੀ ਡਾਕਟਰਾਂ ਦੀ ਟੀਮ ਹੀ ਉਸਦੇ ਬਾਅਦ ਮੌਕੇ ਤੇ ਪਹੁੰਚ ਜਾਂਦੀ ਹੈ ਤਸਵੀਰਾਂ ਵਿੱਚ ਵੇਖਿਆ ਜਾ ਆ ਮਾਲਿਸ਼ ਕੀਤੀ ਜਾ ਰਹੀ ਹੈ ਕਰੀਬ 1 ਘੰਟੇ ਤੱਕ ਸੇਤ ਜਗਜੀਤ ਸਿੰਘ ਢੱਲੇਵਾਲ ਦੀ ਗੰਭੀਰ ਰਹੀ ਕਿਉਂਕਿ ਲਗਾਤਾਰ 43 ਦਿਨਾਂ ਤੋਂ ਜਗਜੀਤ ਸਿੰਘ ਢੱਲੇਵਾਲ ਮਰਨ ਵਰਤੀ ਬੈਠੀ ਹੋਏ ਨੇ ਸੇਤ ਲਗਾਤਾਰ ਉਹਨਾਂ ਦੀ ਨਾਸਤਾਜ਼ ਹੋ ਰਹੀ ਹਾਲਾਂਕਿ ਹਰ ਰੋਜ਼ ਡਾਕਟਰਾਂ ਦੀ ਟੀਮ ਦੇ ਵੱਲੋਂ ਉਹਨਾਂ ਦਾ ਹੈਲਥ ਚੈੱਕਅਪ ਵੀ ਕੀਤਾ ਜਾਂਦਾ ਹੈ ਜਦੋਂ ਢੱਲੇਵਾਲ ਦੀ ਸੇਤ ਜ਼ਿਆਦਾ ਵਿਗੜ ਗਈ ਬੇਹੋਸ਼ੀ ਦੀ ਹਾਲਤ ਵਿੱਚ ਚਲੇ ਗਏ ਤਾਂ ਖਨੌਰੀ ਬਾਰਡਰ ਤੇ ਮਾਹੌਲ ਵੀ ਕਾਫੀ ਗੰਭੀਰ ਬਣ ਗਿਆ ਕਈ ਮਹਿਲਾਵਾਂ ਆਪਣੇ ਹੰਝੂ ਤੱਕ ਵੀ ਆ ਨਹੀਂ ਰੁਕ ਸਕਤੀਆਂ ਕਿਉਂਕਿ ਹਰ ਰੋਜ਼ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਕਿਸਾਨ ਵੀ ਆ ਜੋ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸਮਰਥਨ ਦੇਣ ਦੇ ਲਈ ਉਹਨਾਂ ਦੀ سپورਟ ਦੇ ਵਿੱਚ ਉੱਥੇ ਪਹੁੰਚਦੇ ਨੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਕੁਝ ਮਹਿਲਾਵਾਂ ਜਿਹੜੀਆਂ ਕਿ ਭਾਵਕ ਹੁੰਦੀਆਂ ਹੋਈਆਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿਦੇ ਹੋਏ ਤਸਵੀਰਾਂ ਦੇ ਵਿੱਚ ਆ ਵੇਖੇ ਜਾ ਸਕਦੇ ਨੇ ਕਿਉਂਕਿ ਸਭਾਵਿਕ ਹੈ ਕਿ ਜਦੋਂ ਲਗਾਤਾਰ 43 ਦਿਨਾਂ ਤੋਂ ਡੱਲੇਵਾਲ ਮਰਨ ਵਰਤੇ ਬੈਠੇ ਹੋਣ ਤਾਂ ਜਦੋਂ ਇਸ ਤਰੀਕੇ ਦਾ ਮਾਹੌਲ ਹੋ ਜਾਵੇ ਤਾਂ ਆਪਣੇ ਆਪ ਦੇ ਵਿੱਚ ਸਮਾਵੇਕ ਹੋ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਮਹਿਲਾਵਾਂ ਜੋ ਕਿ ਆ ਭਾਵਕ ਹੋ ਜਾਣ ਤਸਵੀਰਾਂ ਦੇ ਵਿੱਚ ਵਿਖਿਆ ਜਾ ਸਕਦਾ ਹੈ ਕਿ ਜਦੋਂ ਆ ਕਰੀਬ 1 ਘੰਟੇ ਤੱਕ ਜਗਜੀਤ ਸਿੰਘ ਢੱਲੇਵਾਲ ਦੀ ਹਾਲਤ ਜ਼ਿਆਦਾ ਗੰਭੀਰ ਰਹੀ ਬਲੱਡ ਪ੍ਰੈਸ਼ਰ ਘਟ ਗਿਆ ਤੇ ਉਸ ਤੋਂ ਬਾਅਦ ਚ ਮਹਿਲਾਵਾਂ ਭਾਵਕ ਹੁੰਦੀਆਂ ਹੋਈਆਂ ਨਜ਼ਰ ਆਈਆਂ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਮਹਿਲਾਵਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਵਗਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ ਦੂਜੇ ਪਾਸੇ ਤਸਵੀਰਾਂ ਤੁਨ ਵਿਖਾ ਰਹੇ ਜਦੋਂ ਹਾਲਤ ਜ਼ਿਆਦਾ ਖਰਾਬ ਹੋਈ ਜਗਜੀਤ ਸਿੰਘ ਢੱਲੇਵਾਲ ਦੀ ਉਸ ਦੇ ਬਾਅਦ ਤੁਰੰਤ ਆ ਡਾਕਟਰਾਂ ਦੀ ਟੀਮ ਜੋ ਕਿ ਹਰਕਤ ਵਿੱਚ ਆਉਂਦੀ ਹੈ ਹੱਥਾਂ ਪੈਰਾਂ ਦੀ ਉਹਨਾਂ ਦੀ ਮਾਲਿਸ਼ ਕੀਤੀ ਜਾਂਦੀ ਹੈ ਤੇ 1 ਘੰਟੇ ਬਾਅਦ ਜਗਜੀਤ ਸਿੰਘ ਢੱਲੇਵਾਲ ਦਾ ਜੋ ਕਿ ਬਲੱਡ ਪ੍ਰੈਸ਼ਰ ਉਹ ਨੋਰਮਲ ਹੋ ਜਾਂਦਾ ਹੈ ਤਾਂ ਲਗਾਤਾਰ 43 ਦਿਨਾਂ ਤੋਂ ਜੋ ਕਿ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਦਾ ਮਰਨ ਵਰਤ جاری ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ ਚਰਨਜੀਤ ਅਚਾਨਕ ਸਿਹਤ ਵਿਗੜ ਗਈ ਕਿੰਨੇ ਵਜੇ ਇਹ ਪੂਰੀ ਸਿਹਤ ਵਿਗੜਦੀ ਹੈ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਆ ਹੁਣ ਤੱਕ ਦਾ ਕੀ ਅਪਡੇਟ ਹੈ ਜਗਜੀਤ ਸਿੰਘ ਢੱਲੇਵਾਲ ਦੀ ਸੀਟ ਨੂੰ ਲੈ ਕੇ ਤਾਂ ਬਿਲਕੁਲ ਅਗਰ ਆਪਾਂ ਗੱਲ ਕਰੀਏ ਤਾਂ ਜਿਹੜੀ ਸਿਹਤ ਹੈਗੀ ਆ ਜਗਜੀਤ ਢੱਲੇਵਾਲ ਦੀ ਦੇਰ ਰਾਤ ਕਾਫੀ ਜ਼ਿਆਦਾ ਹਾਲਾਤ ਜਿਹੜੇ ਹੈਗੇ ਸੀ ਖਨੋਰੀ ਬਾਰਡਰ ਦੇ ਉੱਪਰ ਵਿਗੜ ਗਏ ਸੀ ਕਿਉਂਕਿ ਸੁਭਾਵਿਕ ਵੀ ਹੈਗਾ 43 ਦਿਨ ਲਗਾਤਾਰ ਹੋ ਚੁੱਕੇ ਨੇ ਜਿਸ ਦੇ ਚਲਦੇ ਜਗਜੀਤ ਸਿੰਘ ਢੱਲੇਵਾਲ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਇੱਕਦਮ ਡਾਊਨ ਹੋ ਗਿਆ ਤਾਂ ਖਨੋਰੀ ਬਾਰਡਰ ਦੇ ਉੱਪਰ ਡਾਕਟਰਾਂ ਦੇ ਵੱਲੋਂ ਇੱਕਦਮ ਜਿਹੜਾ ਹੈਗਾ ਉਹਨਾਂ ਲਈ ਮੈਡੀਕਲ ਟਰੀਟਮੈਂਟ ਉਹਨਾਂ ਨੂੰ ਦੇਣਾ ਸ਼ੁਰੂ ਕਰਤਾ ਤਾਂ ਹੰਗਰ ਸਟ੍ਰਾਈਕ ਦੇ ਚੱਲਦੇ ਕਿਸੇ ਤਰੀਕੇ ਦੀ ਕੋਈ ਦਵਾਈ ਵਗੈਰਾ ਤਾਂ ਨਹੀਂ ਦੇ ਸਕਦੇ ਸੀ ਪਰ ਹੱਥਾਂ ਪੈਰਾਂ ਦੇ ਜਿਹੜੀ ਹੈਗੀਆਂ ਡਾਕਟਰਾਂ ਦਾ ਵੱਲੋਂ ਮਾਲਿਸ਼ ਕੀਤੀ ਗਈ ਪੂਰਾ ਉਹਨਾਂ ਦੇ ਸਿਹਤ ਨੂੰ ਮੋਨੀਟਰ ਕੀਤਾ ਗਿਆ ਜਿਸ ਤੋਂ ਬਾਅਦ ਜਿਹੜੇ ਹਾਲਾਤ ਸੀ ਗਮਗੀਨ ਹੋ ਗਏ ਸੀ ਤਮੋਰੀ ਬਾਰਡਰ ਦੇ ਉੱਪਰ ਜਿਹੜੀਆਂ ਔਰਤਾਂ ਸੀ ਕਿਸਾਨ ਸੀ ਉਹਨਾਂ ਦੇ ਪਰਿਵਾਰ ਵਾਲੇ ਸੀ ਇੱਕਦਮ ਰੋਣਾ ਸ਼ੁਰੂ ਹੋ ਗਏ ਕਿਉਂਕਿ ਇੱਕਦਮ ਜਿਹੜਾ ਹੈਗਾ ਜਗਜੀਤ ਸਿੰਘ ਢੱਲੇਵਾਲ ਦੇ ਹਾਲਾਤ ਸਿਹਤ ਦੇ ਬਿਗੜ ਗਏ ਸੀ ਤਕਰੀਬਨ ਘੰਟਾ ਡੇਢ ਘੰਟਾ ਜਿਹੜਾ ਹੈਗਾ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਪਾਲਿਸ਼ ਕਿਤੇ ਕਿਤਾ ਉਸ ਤੋਂ ਬਾਅਦ ਦੇਰ ਰਾਤ ਕਿਤੇ ਜਾ ਕੇ ਜਗਜੀਤ ਸਿੰਘ ਢੱਲਵਾਲ ਨੇ ਉਹਨਾਂ ਦੀ ਜਿਹੜੀ ਸਿਹਤ ਆ ਸਟੇਬਲ ਹੋਈ ਆ ਆ ਫਿਲਹਾਲ ਉਹਨਾਂ ਦੀ ਸਿਹਤ ਠੀਕ ਆ ਆਰਾਮ ਕਰ ਰਹੇ ਨੇ ਜਗਜੀਤ ਸਿੰਘ ਢੱਲਵਾਲ ਪਰ ਜਿਹੜਾ ਖਨੌਰੀ ਮੋਰਚਾ ਹੈਗਾ ਉਹ ਉਸੇ ਤਰੀਕੇ ਨਾਲ ਚੱਲ ਰਿਹਾ 43 ਦਿਨ ਹੋ ਚੁੱਕੇ ਨੇ ਲਗਾਤਾਰ ਮਰਨ ਵਰਤ ਦੇ ਉੱਪਰ ਜਗਜੀਤ ਸਿੰਘ ਢੱਲਵਾਲ ਕਿਸਾਨੀ ਮੰਗਾਂ ਨੂੰ ਲੈ ਕੇ ਡੱਟੇ ਹੋਏ ਨੇ ਪਰ ਕਿਤੇ ਨਾ ਕਿਤੇ 슈ਗਰ ਤੇ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ ਵੀ ਪੀੜਤ ਨੇ ਜਿਸ ਦੇ ਕਾਰਨ ਐਨੇ ਦਿਨ ਲਗਾਤਾਰ ਮਰਨ ਵਰਤ ਦੇ ਉੱਪਰ ਚੱਲਣ ਦੇ ਕਾਰਨ ਕਿੰਨਾ ਕਿਤੇ ਜਿਹੜੇ ਜਗਜੀਤ ਸਿੰਘ ਢੱਲੇਵਾਲ ਦੇ ਸਿਹਤ ਆ ਉਹ ਇੱਕਦਮ ਵਿਗਰ ਜਾਂਦੀ ਹੈ ਜੀ ਅ ਸਰ ਜੀ ਹੁਣ ਬਿਲਕੁਲ ਠੀਕ ਠਾਕ ਨਹੀਂ ਸਵੇਰੇ ਕਿਸੇ ਕਿਸਾਨ ਆਗੂ ਦੀ ਕਿਸੇ ਕਿਸਾਨ ਦੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਫਿਲਹਾਲ ਅਗਰ ਆਪਾਂ ਗੱਲ ਕਰੀਏ ਤਾਂ ਜਗਜੀਤ ਸਿੰਘ ਢੱਲੇਵਾਲ ਆਰਾਮ ਕਰ ਰਹੇ ਨੇ ਪਰ ਜੋ ਹੁਣ ਤੱਕ ਜਾਣਕਾਰੀ ਉਹਨਾਂ ਦੇ ਨਜ਼ਦੀਕੀ ਕਿਸਾਨ ਆਗੂਆਂ ਤੋਂ ਸਾਨੂੰ ਮਿਲੀ ਆ ਕਿ ਉਹਨਾਂ ਦੀ ਸਿਹਤ ਠੀਕ ਹੈ ਤਕਰੀਬਨ ਘੰਟਾ ਡੇਢ ਘੰਟਾ ਜਿਹੜਾ ਹੈਗਾ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਗਈ ਆ ਜਿਸ ਤੋਂ ਬਾਅਦ ਜਿਹੜਾ ਬੀਪੀ ਹੈਗਾ ਉਹ ਦਾ ਸਟੇਬਲ ਹੋ ਗਿਆ ਕਿਉਂਕਿ ਜਦੋਂ ਵੀ ਜਗਦੀਸ਼ ੱਲੇਵਾਲ ਕਿਸੇ ਨੂੰ ਮਿਲਦੇ ਨੇ ਜਾਂ ਉਹਨਾਂ ਨੂੰ ਕੋਈ ਸਪੈਸ਼ਲ ਗੱਲਬਾਤ ਹੁੰਦਾ ਤਾਂ ਸਰੀਰ ਇੰਨਾ ਕਿ ਜ਼ਿਆਦਾ ਕਮਜ਼ੋਰ ਆ ਕਿ ਜ਼ਿਆਦਾ ਬੋਲਣ ਦੇ ਨਾਲ ਜਾਂ ਜ਼ਿਆਦਾ ਗੱਲਬਾਤ ਕਰਨ ਦੇ ਨਾਲ ਵੀ ਜਿਹੜਾ ਹੈਗਾ ਉਹਨਾਂ ਦਾ ਬੀਪੀ ਇੱਕਦਮ ਡਾਊਨ ਜਾਂ ਅੱਪ ਚੱਲ ਜਾਂਦਾ ਸਟੇਬਲ ਨਹੀਂ ਰਹਿੰਦਾ ਕੱਲ ਵੀ ਜਿਹੜੀ ਜਿਹੜੀ हाई लेवल कमेटी या सुप्रीम कोर्ट दी ऐसी लंबा समय वाला गला बात हुई जिस ਤੋਂ ਬਾਅਦ ਕਿਤੇ ਨਾ ਕਿਤੇ ਹਾਲਾਤ ਇਦਾਂ ਦੇ ਬਣ ਜਾਂਦੇ ਨੇ ਪਰ ਫਿਲਹਾਲ ਜਿਹੜਾ ਦਿਗਦੀਪ ਸਿੰਘ ਢੱਲੇਵਾਲ ਨੇ ਸੀ ਤੋਂ ਤਾਂ ਉਹ ਤਾਂ ਠੀਕ ਹੈ ਤੇ ਉਹ ਆਰਾਮਦਰਾ ਹੈਗਾ ਨੇ ਕਰ ਰਹੇ ਨੇ ਹਾਂ ਠੀਕ ਹੈ ਚਰਨਜੀਤ ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਤਾਂ ਕਿਸਾਨਾ ਕੁ ਜਗਜੀਤ ਸਿੰਘ ਢੱਲੇਵਾਲ ਦੇ ਨਾਲ ਜੁੜੀ ਗਏ ਵੱਡੇ ਖਵਿਆ ਦਰਸਲ ਅਧੀਰ ਰਾਤ ਅਚਾਨਕ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਜੋ ਕਿ ਵਿਗੜ ਗਈ ਸੀ ਆ ਬਲੱਡ ਪ੍ਰੈਸ਼ਰ ਅਚਾਨਕ ਘਟ ਜਾਂਦਾ ਹੈ ਹਾਲਾਂਕਿ ਉਸ ਦੇ ਬਾਅਦ ਡਾਕਟਰਾਂ ਦੀ ਟੀਮ ਤੁਰੰਤ ਹਰਕਤ ਵਿੱਚ ਆਉਂਦੀ ਹੱਥਾਂ ਪੈਰਾਂ ਦੀ ਮਾਲਿਜ ਕੀਤੀ ਜਾਂਦੀ ਹੈ ਤਾਂ ਫਿਰ ਜਜੀਤ ਸਿੰਘ ਢੱਲੇਵਾਲ ਦਾ ਬਲੱਡ ਪ੍ਰੈਸ਼ਰ ਜੋ ਕੇ ਨੋਰਮਲ ਹੋ ਗਿਆ। ਪ੍ਰਧਾਨ ਸਾਹਿਬ ਜੀ ਇਦਾਂ ਵੀ ਉਹਨਾਂ ਨੂੰ ਇੱਕੇ ਦਾ ਵੋਮਟਿੰਗ ਆਈ ਉਸ ਤੋਂ ਬਾਅਦ ਚੱਕਰ ਆ ਗਏ ਸਰੀਰ ਬਰਫਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ 15-20 ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਗਿਆ ਸੀ ਤੇ ਸਥਿਤੀ ਇੱਕਦਮ ਬਹੁਤ ਜ਼ਿਆਦਾ ਡਾਊਨ ਹੋ ਗਈ ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ ਕਿਉਂਕਿ ਮੈਡੀਸਿਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ। ਬਿਲਕੁਲ ਆਪਣੇ ਹੱਥ ਵੱਜਿਆ ਤੇ ਪਰ ਸਿਹਤ ਐ ਇੰਨੀ ਜਿਆਦੀ ਡਾਊਨ ਹੋ ਗਈ ਵੀ ਅਸੀਂ ਬਹੁਤ ਜਿਆਦੀ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ ਹਨਾ ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ ਬਰਫ ਵਰਗਾ ਸਰੀਰ ਠੰਡਾ ਹੋ ਗਿਆ ਜਿੱਦਾਂ ਅੱਗੇ ਵੀ ਦੋ ਤਿੰਨ ਨਹੀਂ ਹੋਇਆ ਹਨਾ ਅੱਗੇ ਵੀ ਉਹਨਾਂ ਦਾ ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐ ਲੱਗਦਾ ਹੈ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਦੇ ਹੱਥਾਂ ਚੋਂ ਨਿਕਲ ਚਲੇ ਸਾਡੇ ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾ ਕਰਕੇ ਪੈਰਾਂ ਨੂੰ ਉੱਪਰ ਕਰਕੇ ਤੋ ਉਹਨਾਂ ਦਾ ਹੌਲੀ ਹੌਲੀ 1 ਘੰਟੇ ਦੇ ਵਿੱਚ ਮੜਾ ਜਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ ਜੇ ਵੀ ਉਹਨਾਂ ਦਾ 90/50 ਆ ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੰਦਾਂ ਦੀ ਉਹਨਾਂ ਦੀ ਸਥਿਤੀ ਆ ਜਿਵੇਂ ਉਹਨਾਂ ਦੀ ਉਮਰਿਆ ਜਿਵੇਂ ਮਸਲਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ ਉਸ ਦੇ ਹਿਸਾਬ ਤੇ ਉਹਨਾਂ ਦਾ ਜਿਵੇਂ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਉਸ ਟਾਈਮ ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ ਕੋ ਠੀਕ ਆ ਪਹਿਲਾਂ ਨਾਲੋਂ ਤਬੀਰ ਅੱਗੇ ਉਹਨਾਂ ਨੂੰ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ ਚ ਬੀਪੀ ਇਦਾਂ ਨਾ ਜਿਵੇਂ ਅਸੀਂ ਬਾਹਰ ਥੋੜ੍ਹ ਜਿਹੀ ਦੂਰ ਹਾਂ ਪੰਜ ਚਾਰ ਮਿੰਟ ਸਾਨੂੰ ਲੱਗੇ ਆਉਂਦੇ ਆ ਉਦੋਂ ਅਸੀਂ ਆਣ ਕੇ ਚੈੱਕ ਕੀਤਾ ਤੇ ਉਦੋਂ ਉਹਨਾਂ ਦਾ 70 ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਪ੍ਰੈਸ਼ਰ ਹਨਾ ਤੇ ਜਿਵੇਂ ਇੱਕ ਮਤਲਬ ਬੜਾ ਪੈਸ ਕਿਪ ਕਰ ਗਿਆ ਵੀ ਬਿਲਕੁਲ ਉਹ ਬੇਹੋਸ਼ ਹੋ ਗਏ ਤੇ ਚੱਕਰ ਆ ਗਏ ਉਹਨਾਂ ਨੂੰ ਤੇ ਸਥਿਤੀ ਬਹੁਤ ਜਿਆਦੀ ਜਿਵੇਂ ਆਖਦੀਏ ਵੀ ਹੁਣ ਅਹੀਂ ਸਾਡਾ ਤੇ ਆਪ ਸਰੀਰ ਕੰਮ ਬੰਦਿਆ ਵੀ ਹੁਣ ਕਰਾਂਗੇ ਤੇ ਇੱਥੇ ਕੀ ਕਰਾਂਗੇ ਕਿਉਂਕਿ ਹੱਥੋਂ ਨਿਕਲ ਜਾਵਦਾ ਵਾ ਇਦਾਂ ਦੀ ਸੇਕ ਇਸ ਤੋਂ ਪਹਿਲਾਂ ਗੱਲ ਆਖਰਕਾਰ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਕਮੇਟੀ ਦੇ ਡੱਲੇਵਾਲ ਦੇ ਨਾਲ ਮੁਲਾਕਾਤ ਹੋਈ ਮੀਟਿੰਗ ਨੂੰ ਹਾਂ ਪੱਖੀ ਨਜ਼ਰੀਏ ਤੋਂ ਦੇਖਿਆ ਜਾ ਰਿਹਾ ਇਸ ਮੀਟਿੰਗ ਦੇ ਵਿੱਚ ਸਾਬਕਾ ਐਡੀਜੀਪੀ ਜਸਕਰਨ ਸਿੰਘ ਤੇ ਸਾਬਕਾ ਡੀਆਈਜੀ नरेंद्र भार्गव की भी अहम भूमिका रही सुप्रीम कोर्ट वालों बनाई कमेटी खनौरी पहुंची दिन चुनिया गुरपुरब का रिटायर्ड जस्टिस नवाब सिंह की अगवाई पहुंची कमेटी के वालों डलेवाल के नाल मीटिंग की थी गई करीब ती मिनट आ मीटिंग चली मीटिंग के अंदर दी कुछ गाल बात सामने आई है जो रिटायर्ड जस्टिस नवाब सिंह डलेवाल विचाले हुई ਕਿ ਤੁਹਾਡੀ ਸਿਹਤ ਠੀਕ ਰਹੇ। ਇਹੀ ਬੇਨਤੀ ਕਰਨ ਆਇਆ ਹੈ, ਇਹੀ ਅਰਦਾਸ ਕਰਨ ਆਇਆ ਅੱਜ। ਕਿ ਤੁਹਾਡੀ ਬੜੀ ਸਾਰੀ ਦੁਨੀਆ ਨੂੰ ਜ਼ਰੂਰ ਤੇ ਕਿ ਤੁਸੀਂ ਮਾਰਗਦਰਸ਼ਨ ਕਰੋ ਕਿਸਾਨਾਂ ਦਾ। ਤੇ ਇਹੀ ਬੇਨਤੀ ਕਰਨਾ ਜੀ ਕਿ ਤੁਸੀਂ ਤੁਹਾਡੀ ਸਿਹਤ ਦਾ ਸੀਖਾ ਲੈਂਦੇ ਬਸ। ਵਾਹਿਗੁਰੂ ਨਾਲ ਪ੍ਰਾਰਥਨਾ ਕਰਦੇ ਆਂ ਜੀ। ਕਿ ਦਿੱਤਾ ਸੀ ਸਾਡਾ ਕਮੇਟੀ ਚੇਅਰਮੈਨ ਜਸਟਿਸ ਨਵਾਬ ਸਿੰਘ ਨੇ ਡੱਲੇਵਾਲ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ। ਪਰ ਡੱਲੇਵਾਲ ਨੇ ਅਪੀਲ ਕੀਤੀ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਡਿਮਾਂਡਸ ਪੂਰੀਆਂ ਕਰੇ। ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਲੋ ਸਾਨੂੰ ਚੰਗਾ ਲੱਗੇਗਾ। ਕਿਉਂ ਕੁਵਾਰ ਜੀ ਗਲਤ ਕਰੇ? ਤੁਹਾਡੇ ਬਿਨਾ ਸਾਡੇ ਕੋਲ ਕੀ ਰਹਿ ਜਾਊ? ਸਰ ਕਰਦੇ ਆ। ਹਾਂਜੀ। ਰਿਸਪੈਕਟ ਕਰਤਾ ਹੂੰ। जस्टिस सूर्य कांत जी कहा लेकिन ये बात मैं उनसे कैसे पूछूं कि के आप केंद्र को कोई दिशा निर्देश क्यों नहीं देते ये हमारे मामले का जो सोलूशन है जो हल निकालना तो बिल्कुल, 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 बिल्कुल बिल्कुल, बिल्कुल। ठीक है, मीटिंग तो बाद कमेटी चेयरमैन जस्टिस नवाब सिंह ने कहा कि इस वक्त अहम मुद्दा डालेवाल से डालेवाल दंग सहमति प्रगटाई अधिकारियाल वाह आज शुभ दिवस के ऊपर दीर्घ आयु देवाल और उनसे यही रिक्वेस्ट करके आया आप स्वस्थ रहेंगे तो हमें लाभ होगा ਆਪ ہمارا ਮਾਗ ਦਾ ਅਚਰ ਕਰੋਗੇ। ਹਮੇ ਆਪਕੀ ਜ਼ਰੂਰਤ ਹੈ। ਬਲੇਵਾਲ ਸਾਹਿਬ ਦਾ ਤਾਂ ਕਹਿਣਾ ਬਿਲਕੁਲ ਠੀਕ ਹੈ ਕਿ ਭਈ ਇਨਾ ਸੰਕਟ ਹੈ ਖੇਤੀ ਦਾ। ਔਰ ਖੇਤੀ ਚੋਂ ਸੰਕਟ ਚੋਂ ਕਿਸਾਨ ਨੂੰ ਭਾਰਨਾ ਬਹੁਤ ਜ਼ਰੂਰੀ ਹੈਗਾ। ਐਂਡ ਵੀ ਆਲ ਅਗਰੀ ਵਿਦ ਇਟ। ਔਰ ਹੁਣ ਕੀਆ ਸਮਾਧਾਨ ਹੋ ਸਕਦਾ ਹੁਣ ਤੁਹਾਨੂੰ 2 ਮਿੰਟਸ ਅਸੀਂ ਸਮਾਧਾਨ ਤਾਂ ਨਹੀਂ ਦੱਸਣਾ ਹੈ। ਪਰ ਇਹ ਕਿ ਅਸੀਂ ਤੁਹਾਨੂੰ ਯਕੀਨ ਦਿਲਾਣਾ ਹੈ ਕਿ ਅਸੀਂ ਕੰਮ ਕਰ ਰਹੇ ਹੈਗੇ ਆ ਬੜਾ ਸੀਰੀਅਸਲੀ। ਔਰ ਜਿਆਦਾ ਸਾਡੀ ਰਿਪੋਰਟ ਸ਼ੁਰੂ ਹੋ ਜਾਣਗੇ। ਯੂ ਵਿਲ ਸੀ ਵੀ ਵਿਲ ਕਮ ਅਪ ਵਿਦ ਵਾਟ ਪੋਸੀਬਲ ਸੋਲੂਸ਼ਨ ਹੋ ਸਕਦਾ ਹੈ ਇਹ ਇੱਕ ਪੋਜ਼ਿਟਿਵ ਸਟੈਪ ਹੈ ਔਰ ਮੈਂ ਆਸ ਕਰਦਾ ਹਾਂ ਕਿ ਕਮੇਟੀ ਇੱਕ ਪੋਜ਼ਿਟਿਵ ਬ੍ਰਿਜ ਬਣੂਗੀ ਇਹ ਸਾਰੇ ਵਾਰਤਾਲਾਪ ਮੈਂ ਇਹ ਆਸ ਕਰਦਾ ਹਾਂ ਕਿ ਅੱਜ ਗੁਰੂ ਪਰਬ ਦੇ ਦਿਨ ਜਿਹੜੀ ਇਹ ਸ਼ੁਰੂਆਤ ਹੋਈ ਹੈ ਇੱਕ ਸਾਰਥਕ ਨਤੀਜੇ ਵੱਲ ਨਿਕਲੂਗੀ ਦਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਚ ਵੀ ਸੁਣਵਾਈ ਹੋ ਰਹੀ ਹੈ ਸੋਮਵਾਰ ਨੂੰ ਵੀ ਸੁਣਵਾਈ ਸੀ ਪਰ ਕਮੇਟੀ ਦੀ ਢੱਲੇਵਾਲ ਦੇ ਨਾਲ ਮੀਟਿੰਗ ਕਰਕੇ ਸੁਣਵਾਈ ਸ਼ੁੱਕਰਵਾਰ ਤੇ ਪਾ ਦਿੱਤੀ ਗਈ। ਕਮੇਟੀ ਦੀ ਢੱਲੇਵਾਲ ਦੇ ਨਾਲ ਮੀਟਿੰਗ ਹੋਣ ਤੇ ਸੁਪਰੀਮ ਕੋਰਟ ਨੇ ਵੀ ਉਮੀਦ ਜਤਾਈ ਕਿ ਡੈਡਲੌਕ ਟੁੱਟਣ ਦੀ ਦਿਸ਼ਾ 'ਚ ਉੱចੰਗਾ ਹੋਵੇਗਾ। ਖਨਾਰੀ ਬਾਰਡਰ ਤੋਂ ਮਨਪ੍ਰੀ ਚਾਹਨ న్యూਸ 18 ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਨੂੰ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਦਾ ਸਮਾਂ ਨਹੀਂ ਮਿਲਿਆ ਸਮੇਂ ਦੀ ਕਮੀ ਦੇ ਕਾਰਨ ਅਜੇ ਮੁਲਾਕਾਤ ਨਹੀਂ ਹੋ ਸਕਦੀ ਜੋ ਰਾਸ਼ਟਰਪਤੀ ਭਵਨ ਦਾ ਪੱਖ ਸਾਹਮਣੇ ਹੈ ਐਸ ਕੇਐਮ ਨੇ ਮੀਟਿੰਗ ਕਰਨ ਦੇ ਲਈ ਪੁਨਰ ਵਿਚਾਰ ਕਰਨ ਦੀ ਲਿਖਿਆ ਪ੍ਰਧਾਨ ਮੰਤਰੀ ਤੇ ਸੁਪਰੀਮ ਕੋਰਟ ਮਸਲੇ ਦਾ ਹੱਲ ਕਰਨ ਦੇ ਲਈ ਅਸਮਰੱਥ ਐਸ ਕੇਐਮ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਦਰਸ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਦੇ ਲਈ ਸਮਾਂ ਮੰਗਿਆ ਗਿਆ ਸੀਗਾ ਪਰ ਅਜੇ ਤੱਕ ਉਹ ਸਮਾਂ ਨਹੀਂ ਮਿਲਿਆ ਰਾਸ਼ਟਰਪਤੀ ਭਵਨ ਦਾ ਇਸ ਤੇ ਬਿਆਨ ਸਾਹਮਣੇ ਹੈ ਕਿ ਸਮੇਂ ਦੇ ਕਮੀ ਕਾਰਨ ਅਜੇ ਮੁਲਾਕਾਤ ਨਹੀਂ ਹੋ ਸਕਦੀ ਐਸ ਕੇ ਐਮ ਨੇ ਮੀਟਿੰਗ ਕਰਨ ਦੇ ਲਈ ਪੁਨਰ ਵਿਚਾਰ ਕਰਨ ਦੇ ਲਈ ਵੀ ਕਿਹਾ ਤੇ ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਨੇ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਪ੍ਰਧਾਨ ਮੰਤਰੀ ਤੇ ਸੁਪਰੀਮ ਕੋਰਟ ਮਸਲੇ ਦਾ ਹੱਲ ਕਰਨ ਦੇ ਲਈ ਅਸਮਰੱਥ ਨੇ ਰੋਕ ਰੰਗ ਅਗਲੀ ਵੱਡੀ ਖਬਰ ਦਾ ਦਿੱਲੀ ਐਨਸੀਆਰ ਦੇ ਵਿੱਚ ਪਹਛਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ ਲੋਕਾਂ ਨੇ ਪਹਛਾਲ ਦੇ ਝਟਕੇ ਮਹਿਸੂਸ ਕੀਤੇ ਨੇ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਤੇਜ਼ ਝਟਕੇ ਲੱਗੇ ਨੇ ਪਟਨਾ ਮਜ਼ੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਛਾਲ ਆਇਆ ਹੈ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪਹਛਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਆ ਦਿੱਲੀ ਐਨਸੀਆਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਇਹ ਹੈ ਕਿ ਪਹਛਾਲ ਦੇ ਤੇਜ਼ ਝਟਕੇ ਆ ਮਹਿਸੂਸ ਕੀਤੇ ਗਏ ਨੇ ਆ ਲੋਕਾਂ ਦੇ ਵੱਲੋਂ ਜਿਹੜਾ ਕਿ ਭੁਚਾਲ ਦੇ ਤੇ ਝਟਕੇ ਇਸ ਦਰਾਂ ਨਾਲ ਮਹਿਸੂਸ ਕੀਤੇ ਗਏ ਨੇ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਜੋ ਭੁਚਾਲ ਦੀਆਂ ਖਬਰਾਂ ਨੇ ਇਸ ਤੋਂ ਇਲਾਵਾ ਪਟਨਾ ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਜੋ ਕਿ ਭੁਚਾਲ ਆਇਆ ਆ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਭੁਚਾਲ ਦੀਆਂ ਖਬਰਾਂ ਨੇ ਕਿਤੇ ਕਿ ਕਈ ਸ਼ਹਿਰਾਂ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਤਾਂ ਇਹ ਵੱਡੀ ਖਬਰ ਵਕਫਾਕ ਸੂਬਿਆਂ ਦੇ ਵਕਫਾਕ ਜਗਾਵਾਂ ਦੇ ਨਾਲ ਜੁੜੀ ਹੋਈ ਹੈ ਦਿੱਲੀ ਐਨਸੀਆਰ ਦੀ ਵੀ ਖਬਰ ਹੈ ਦਿੱਲੀ ਐਨਸੀਆਰ ਦੇ ਵਿੱਚ ਆ ਪੁਚਾਲਦੇ ਤੇ ਝਟਕੇ ਜੋਕੇ ਮਹਿਸੂਸ ਕੀਤੇ ਗਏ ਨੇ ਆ ਲੋਕਾਂ ਨੂੰ ਅਜਿਹੇ ਝਟਕੇ ਜੋਕੇ ਮਹਿਸੂਸ ਹੋਏ ਉੱਤਰ ਭਾਰ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਜੋਕੇ ਆ ਪੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਆਇਆ ਚੀਨ ਦੇ ਵਿੱਚ 5.3 ਤੀਬਰਤਾ ਜਿਹੜੀ ਕਿ ਹੈ ਇਸ ਦੇ ਨਾਲ ਪੁਚਾਲ ਆਇਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਝਟਕੇ ਜਿਹੜੇ ਪੁਚਾਲਦੇ ਮਹਿਸੂਸ ਕੀਤੇ ਗਏ ਨੇ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਹੋਣ ਦੀਆਂ ਖਬਰਾਂ ਨੇ ਕਈ ਜਗਾਵਾਂ ਤੇ ਇਸ ਤਰੀਕੇ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਪਚਾਲ ਦੀ ਖਬਰ ਹੈ ਅਜਿਥੇ ਕੁ ਲੋਕਾਂ ਦੇ ਵੱਲੋਂ ਪਚਾਲ ਦੇ ਛਟਕੇ ਮਹਿਸੂਸ ਕੀਤੇ ਜਾਂਦੇ ਨੇ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਪਚਾਲ ਆਇਆ ਇਸ ਤੋਂ ਇਲਾਵਾ ਪਟਨਾ ਮੁਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਚਾਲ ਦੇ ਤੇ ਛਟਕੇ ਲੋਕਾਂ ਨੂੰ ਲੱਗੇ ਆ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਪਚਾਲ ਦੀਆਂ ਖਬਰਾਂ ਨੇ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪਚਾਲ ਆਇਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਜੋ ਕੇ ਪਚਾਲ ਆਇਆ ਅਜੀ ਖਬਰ ਜੋ ਕੇ ਸਾਹਮਣੇ ਆ ਰਹੀ ਹੈ ਆ ਤਾਂ ਵਕਫਾ ਜਗਾਵਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਆਮ ਤੌਰ ਤੇ ਜਦੋਂ ਇਸ ਤਰੀਕੇ ਦੇ ਤੇਜ਼ ਝਟਕੇ ਮਹਿਸੂਸ ਹੁੰਦੇ ਤੇ ਸਭ ਤੋਂ ਪਹਿਲਾਂ ਲੋਕਾਂ ਦੀ ਕੋਸ਼ਿਸ਼ ਹੀ ਹੁੰਦੀ ਹੈ ਕਿ ਘਰਾਂ ਚੋਂ ਬਾਹਰ ਨਿਕਲ ਕੇ ਖੁੱਲੀ ਜਗ੍ਹਾ ਤੇ ਸੁਰੱਖਿਤ ਸੇਫ ਜਗ੍ਹਾ ਤੇ ਜਾਇਆ ਜਾਵੇ ਇਸ ਤਰੀਕੇ ਦੇ ਨਾਲ ਮਾਰਿਆਂ ਦੇ ਵੱਲੋਂ ਇਹ ਦੱਸਿਆ ਵੀ ਜਾਂਦਾ ਹੈ ਕਿ ਜਦੋਂ ਵੀ ਇਸ ਤਰੀਕੇ ਨਾਲ ਝਟਕੇ ਮਹਿਸੂਸ ਕੀਤੇ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਸਾਰਿਆਂ ਦੀ ਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਤਾਂ ਜਿਵੇਂ ਵਕਫਾ ਜਗਾਵਾਂ ਤੇ ਜੋ ਕੇ ਵੀ ਝਟਕੇ ਮਹਿਸੂਸ ਕੀਤੇਗੇ ਤਾਂ ਫਿਰ ਲੋਕ ਘਰਾਂ ਚੋਂ ਬਾਹਰ ਨਿਕਲ ਐ ਖੁੱਲੀ ਜਗਾਵਾਂ ਤੇ ਚਲੇਗੇ ਹਾਲਾਂਕਿ ਫਿਲਹਾਲ ਅਜੇ ਤੱਕ ਕਿਸੇ ਤਰ੍ਹਾਂ ਕਾ ਦੇ ਕਿਸੇ ਤਰੀਕੇ ਦੇ ਆ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈ ਪਰ ਵੱਖ-ਵੱਖ ਜਗਾਵਾਂ ਤੇ ਉਚਾਲ ਦੇ ਇਹ ਤੇ ਝਟਕੇ ਮਹਿਸੂਸ ਜੁੜ ਕੀਤੇ ਗਏ ਨੇ ਜਿਸ ਦੇ ਵਿੱਚ ਕਿ ਦਿੱਲੀ ਐਨਸੀਆਰ ਵੀ ਹੈ ਉੱਤਰ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਉਚਾਲ ਆ ਪਟਨਾ ਮੁਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਉਚਾਲ ਦੀ ਖਬਰ ਹੈ ਤੇ ਮੱਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਉਚਾਲ ਦੇ ਝਟਕੇ ਲੱਗੇ ਨੇ ਅੱਗੇ ਬਾਤਾਂ ਕਿਤੇ ਗੱਲ ਕਰਾਂਗੇ ਕੈਨੇਡਾ ਦੀ ਕੈਨੇਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ ਜਸਟਿਨ ਟਰੂਡੋ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਟਰੂਡੋ ਨੇ ਪ੍ਰਧਾਨ ਲੀਡਰ ਦਾ ਅਹੁਦਾ ਵੀ ਛੱਡ ਦਿੱਤਾ ਆਪਣੀ ਪਾਰਟੀ ਅੰਦਰੋਂ ਦਰਸਲ ਵਿਰੋਧ ਲਗਾਤਾਰ ਉੱਠ ਰਿਹਾ ਸੀ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ ਅਗਲੇ ਪ੍ਰਧਾਨ ਮੰਤਰੀ ਦੀ ਚੋਣ ਤੱਕ ਫਿਲਹਾਲ ਉਹ ਕਾਰਜਕਾਰੀ ਪ੍ਰਧਾਨ ਮੰਤਰੀ ਬਣੇ ਰਹਿਣਗੇ ਟਰੂਡੋ ਤੋਂ ਇਲਾਵਾ ਵਿੱਤ ਮੰਤਰੀ ਵੀ ਆਪਣਾ ਅਸਤੀਫਾ ਦੇ ਚੁੱਕੇ ਨੇ 2015 ਦੇ ਵਿੱਚ ਪ੍ਰਧਾਨ ਮੰਤਰੀ ਬਣੇ ਸੀ ਜਸਟਿਨ ਟਰੂਡੋ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਡਿੱਗਣ ਤੋਂ ਬਾਅਦ ਦਰਸਲੋ ਪ੍ਰਧਾਨ ਮੰਤਰੀ ਬਣੇ ਸਨ ਤਾਂ ਇਹ ਕੈਨੇਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਜਿਸ ਤਰੀਕੇ ਦੇ ਨਾਲ ਉੱਥੇ ਇਕਨੋਮੀ ਦੀ ਗੱਲ ਕਰੀਏ ਮਹਿੰਗਾਈ ਦੀ ਗੱਲ ਕਰੀਏ ਵਕਫਾ ਖਮਦਿਆਂ ਨੂੰ ਲੈ ਕੇ ਜਿੱਥੇ ਕਿ ਵਿਰੋਧੀ ਧਿਰਾਂ ਦੇ ਵੱਲੋਂ ਉਹ ਘੇਰਿਆ ਜਾ ਰਿਹਾ ਸੀ ਉੱਥੇ ਆਪਣੀ ਪਾਰਟੀ ਦੇ ਆਪਣੀ ਪਾਰਟੀ ਦੇ ਸੰਸਦਾਂ ਦਾ ਵੀ ਉਹਨਾਂ ਨੂੰ ਆਪਰੋਧ ਕਰਨਾ ਕਰਨ ਦਾ ਪੈ ਰਿਹਾ ਸੀਗਾ ਤੇ ਇਸ ਦੇ ਵਿਚਾਲੇ ਇਹ ਵੱਡੀ ਖਬਰ ਸਾਹਮਣੇ ਆਈ ਹੈ ਕੱਲ ਹਾਲਾਂਕਿ ਇਸ ਤੋਂ ਪਹਿਲੇ ਅਸੀਂ ਇਹ ਖਬਰ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਸੀ ਕਿ ਜਸਟਨ ਟ੍ਰੂਡੋ ਅਸਤੀਫਾ ਦੇ ਸਕਦੇ ਨੇ ਉਸ ਤੋਂ ਬਾਅਦ ਜੋ ਪੁਸ਼ਟੀ ਜਿਹੜੀ ਕਿ ਹੋ ਚੁੱਕੀ ਹੈ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਜਸਟਨ ਟ੍ਰੂਡੋ ਨੇ ਆਪਣਾ ਅਹੁਦਾ ਛੱਡ ਦਿੱਤਾ ਹੈ ਉੱਥੇ ਪਾਰਟੀ ਲੀਡਰ ਦਾ ਅਹੁਦਾ ਵੀ ਉਹਨਾਂ ਦੇ ਵੱਲੋਂ ਛੱਡਿਆ ਗਿਆ ਆਪਣੀ ਪਾਰਟੀ ਅੰਦਰੋਂ ਕਿਉਂਕਿ ਲਗਾਤਾਰ ਆਪਰੋਧ ਹੋ ਰਿਹਾ ਸੀ ਅਸਤੀਫੇ ਦੀ ਮੰਗ ਕੀ ਚਾਰੀ ਸੀ ਹਾਲਾਂਕਿ ਅਗਲੇ ਪ੍ਰਧਾਨ ਮੰਤਰੀ ਦੀ ਚੋਣ ਤੱਕ ਕਾਰਜਕਾਰੀ ਪ੍ਰਧਾਨ ਮੰਤਰੀ ਜਸਟਨ ਟ੍ਰੂਡੋ ਆ ਬਣੇ ਰਹਿਣਗੇ ਟੋਡੋ ਤੋਂ ਇਲਾਵਾ ਵਿੱਤ ਮੰਤਰੀ ਵੀ ਅਸਤੀਫਾ ਦੇ ਚੁੱਕੇ ਨੇ ਉਹਨਾਂ ਦੇ ਵੱਲੋਂ ਵਿੱਤ ਮੰਤਰੀ ਜੋ ਅਸਤੀਫਾ ਦਿੱਤਾ ਗਿਆ ਸੀ ਉਸ ਦਿੱਲੀ ਵੀ ਉਹਨਾਂ ਨੂੰ ਸਿੱਧੇ ਤੌਰ ਤੇ ਉਹਨਾਂ ਨੇ ਜਸਟਨ ਟੋਡੋ ਨੂੰ ਜ਼ਿੰਮੇਵਾਰ ਦੱਸਿਆ ਸੀਗਾ ਤੇ ਆਪਣੀ ਪਾਰਟੀ ਦੇ ਸੰਸਦਾਂ ਤੋਂ ਉਹਨਾਂ ਨੂੰ ਲਗਾਤਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ They've also had a chance to reflect and have had long talks with my family about our future throughout the course of my career any success I have personally achieved Has been because of their support and with their encouragement. So last night over dinner, I told my kids about the decision that I'm sharing with you today. I intend to resign as party leader, as prime minister, after the party selects its next leader through a robust, nationwide, competitive process. Last night, I asked the President of the Liberal Party to begin that process. This country deserves a real choice in the next election, and it has become clear to me that if I'm having to fight internal battles, I cannot be the best option in that election. ਤਾਦਾ ਟਰੱਡੋ ਦੇ ਸਿਫੇ ਤੇ ਐਨ ਡੀਪੀ ਪਾਰਟੀ ਦੇ ਕੈਨੇਡੀਅਨ ਸੰਸਦ ਜਗਮੀਤ ਸਿੰਘ ਦਾ ਬਿਆਨ ਆਇਆ ਹੈ ਉਹਨਾਂ ਦਾ ਕਹਿਣਾ ਹੈ ਕਿ ਟਰੱਡੋ ਨੇ ਤੁਹਾਨੂੰ ਵਾਰ-ਵਾਰ ਨਿਰਾਸ਼ ਕੀਤਾ ਤੁਹਾਨੂੰ ਰਹਿਣ ਸਹਿਣ ਤੇ ਕਰਿਆਨੇ ਦੀਆਂ ਕੀਮਤਾਂ ਤੇ ਨਿਰਾਸ਼ ਕੀਤਾ ਗਿਆ ਤੁਹਾਨੂੰ ਸਿਹਤ ਸੁਰਤਨ ਦੀ ਸੁਵਿਧਾ ਤੇ ਨਿਰਾਸ਼ ਕੀਤਾ ਪਰ ਕਹਿੰਦੇ ਪੈਂਦਾ ਕਿ ਲਿਬਰਲ ਪਾਰਟੀ ਦੀ ਅਗਵਾਈ ਕੌਣ ਕਰਦਾ ਹੈ ਪਰ ਟਰੱਡੋ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਨੇ ਕੰਜ਼ਰਵੇਟਿਵ ਪਾਰਟੀ ਵਾਲੇ ਮੌਕਾ ਹਾਸਲ ਕਰਨ ਦੇ ਲਈ ਇੱਧਰ ਉੱਧਰ ਜਾ ਰਹੇ ਨੇ ਉੱਥੇ ਜਗਮੀਤ ਸਿੰਘ ਨੇ ਕਿਹਾ ਕਿ ਜੇ ਤੁਸੀਂ ਅਮੀਰਾਂ ਦੇ ਅਮੀਰ ਹੁਣ ਦਾ ਵਿਰੋਧ ਕਰਦੇ ਹੋ ਤਾਂ ਤੁਸੀਂ NDP ਨਾਲ ਖੜੇ ਰਹੋ ਤੁਹਾਡੇ ਕੋਲ ਬਦਲਾ ਦੇ ਲਈ ਕੰਮ ਕਰਨ ਵਾਲੀ ਸਰਕਾਰ ਹੋ ਸਕਦੀ ਹੈ ਜਿੱਥੇ ਕਿ ਜਸਟਨ ਟ੍ਰੋਡੋ ਦੇ ਵੱਲੋਂ ਪ੍ਰਧਾਨ ਮੰਤਰੀ ਅਹੁਦੇ ਤੋਂ ਸਿਫਾ ਦਿੱਤਾ ਗਿਆ ਇਸ ਦੇ ਵਿਚਾਲੇ ਇਸ ਦੇ ਅਸਤੀਫੇ ਦੇ ਬਾਅਦ NDP ਪਾਰਟੀ ਦੇ ਕੈਨੇਡੀਅਨ ਸੰਸਦ ਜਗਮੀਰ ਸਿੰਘ ਦੇ ਵੱਲੋਂ ਬਿਆਨ ਦਿੱਤਾ ਹੈ ਕਿ ਉਹਦਾ ਕਹਿੰਦੇ ਕਿ ਟ੍ਰੋਡੋ ਨੇ ਤੁਹਾਨੂੰ ਵਾਰ-ਵਾਰ ਨਰਾਸ਼ ਕੀਤਾ ਹੈ ਤੁਹਾਨੂੰ ਰਹਿਣ-ਸਹਿਣ ਤੇ ਕਰਿਆਨੇ ਦੀਆਂ ਕੀਮਤਾਂ ਤੇ ਨਰਾਸ਼ ਕੀਤਾ ਹੈ ਤੁਹਾਨੂੰ ਸਿਹਤ ਸਹੂਲਤਾਂ ਦੀ ਸੁਵਿਧਾ ਤੇ ਨਰਾਸ਼ ਕੀਤਾ ਹੈ ਵੱਖ-ਵੱਖ ਉਹਨਾਂ ਮੁੱਦਿਆਂ ਦਾ ਜ਼ਿਕਰ ਕੀਤਾ ਹੈ ਜਿਹੜੇ ਮੁੱਦਿਆਂ ਤੇ ਜਸਟਨ ਟ੍ਰੋਡੋ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ